ਜੀ ਹਾਂ, ਸ਼ਾਮ ਦਾ ਸਮਾਂ, ਧੁੰਦ ਪਈ ਹੋਈ ਹੈ। ਹਥਿਆਰਾਂ ਨਾਲ ਲੈਸ ਨਕਾਬਪੋਸ਼ ਮੋਟਰਸਾਈਕਲ ਸਵਾਰ ਦੋ ਲੁਟੇਰੇ ਪੰਪ ਤੇ ਰੁਕਦੇ ਨੇ। ਠਰੂ ਠਰੂ ਕਰਦਾ ਇਹ ਲੁਟੇਰਾ ਪੰਪ ਦੇ ਕਰਿੰਦੇ ਨੂੰ ਮੋਟਰਸਾਈਕਲ 'ਚ ਪੰਜਾਹ ਰੁਪਏ ਦਾ ਤੇਲ ਪਾਉਣ ਲਈ ਆਪਣੇ ਕੋਲ ਬੁਲਾਉਂਦਾ ਹੈ। ਫੋਨ ਤੇ ਲੱਗਿਆ ਪੰਪ ਦਾ ਕਰਿੰਦਾ ਆਉਂਦਿਆਂ ਸਾਰ ਮੋਟਰਸਾਈਕਲ 'ਚ ਤੇਲ ਪਾਉਣਾ ਸ਼ੁਰੂ ਕਰ ਦਿੰਦਾ ਹੈ ਤੇ ਦੇਖਦੇ ਹੀ ਦੇਖਦੇ ਇਹ ਲੁਟੇਰਾ ਪੰਪ ਦੇ ਕਰਿੰਦੇ ਨੂੰ ਪੈਸੇ ਵੀ ਫੜਾ ਦਿੰਦਾ ਹੈ। ਤੇ ਜਿਉਂ ਹੀ ਪੰਪ ਦਾ ਕਰਿੰਦਾ ਲੁਟੇਰੇ ਨੂੰ ਉਸਦੇ ਬਚਦੇ ਪੈਸੇ ਵਾਪਸ ਕਰਨ ਲਈ ਜੇਬ 'ਚੋਂ ਆਪਣੇ ਪੈਸੇ ਕੱਢਦਾ ਹੈ, ਤਾਂ ਇਹ ਲੁਟੇਰਾ ਆਪਣੇ ਡੱਬ 'ਚੋਂ ਪਿਸਤੌਲ ਕੱਢ ਲੈਂਦਾ ਹੈ ਤੇ ਪੰਪ ਦੇ ਕਰਿੰਦੇ ਤੇ ਮੱਥੇ ਤੇ ਪਿਸਤੌਲ ਤਾਣ ਦਿੰਦਾ ਹੈ। ਬੇਖੌਫ ਇਹ ਮੁਲਜ਼ਮ ਪੰਪ ਦੇ ਕਰਿੰਦੇ ਨੂੰ ਗੋਲੀਆਂ ਮਾਰਨ ਦੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦੇ ਨੇ। ਪੀੜਤ ਇਹ ਗਰੀਬ ਪੰਪ ਦਾ ਕਰਿੰਦਾ ਉਹਨਾਂ ਦੀਆਂ ਮਿੰਨਤਾਂ ਤਰਲੇ ਕਰਦਾ ਹੈ, ਉਹਨਾਂ ਅੱਗੇ ਹੱਥ ਬੰਨ੍ਹਦਾ ਹੈ, ਪਰ ਇਹ ਲੁਟੇਰੇ ਉਸ ਦੀ ਇੱਕ ਨਹੀਂ ਸੁਣਦੇ। ਮੁਲਜ਼ਮ ਉਸ ਦਾ ਮੋਬਾਈਲ ਤੇ ਪੈਸੇ ਲੁੱਟ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤੇ ਲੁੱਟ ਦੀ ਇਹ ਪੂਰੀ ਵਾਰਦਾਤ ਸੀਸੀਟੀਵੀ 'ਚ ਵੀ ਕੈਦ ਹੋ ਜਾਂਦੀ ਹੈ। ਵਾਇਰਲ ਹੋ ਰਹੀ ਇਹ ਵੀਡੀਓ ਗੁਰਦਾਸਪੁਰ ਦੀ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਪੰਜਾਬ 'ਚ ਪੈਟਰੋਲ ਪੰਪ ਤੇ ਇੱਕ ਤੋਂ ਬਾਅਦ ਇੱਕ ਲਗਾਤਾਰ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ। ਪਿਛਲੇ ਦਿਨੀ ਕਪੂਰਥਲਾ 'ਚ ਪੰਪ ਦੇ ਕਰਿੰਦੇ ਨੂੰ ਗੋਲੀ ਮਾਰ ਉਸ ਤੋਂ ਲੁੱਟ ਕੀਤੀ ਗਈ ਸੀ। ਇਸ ਤੋਂ ਪਹਿਲਾਂ ਵੀ ਮਾਛੀਵਾੜਾ 'ਚ ਹਥਿਆਰਬੰਦ ਲੁਟੇਰਿਆਂ ਵੱਲੋਂ ਪੰਪ ਦੇ ਕਰਿੰਦੇ ਨਾਲ ਕੁੱਟਮਾਰ ਕਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਤੇ ਹੁਣ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਦੋ ਮੋਟਰਸਾਈਕਲ ਸਵਾਰ ਲੁਟੇਰੇ ਪੰਪ ਦੇ ਕਰਿੰਦੇ ਨੂੰ ਸ਼ਰੇਆਮ ਆਪਣਾ ਨਿਸ਼ਾਨਾ ਬਣਾਉਂਦੇ ਦਿਖਾਈ ਦਿੱਤੇ ਨੇ। ਫਿਲਹਾਲ ਦੇਖਣਾ ਹੋਵੇਗਾ ਇਸ ਮਾਮਲੇ 'ਚ ਪੁਲਿਸ ਕੀ ਕਾਰਵਾਈ ਕਰਦੀ ਹੈ। Bureau report, Jagbani T V.